ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਇੱਕ ਫੌਜੀ ਵਿਚਾਰਾ ਜਿਹਨੇ ਆਪਣੀ ਨੌਕਰੀ ਤੋਂ ਵੀ ਹੱਥ ਧੋਤੇ, ਨੌਕਰੀ ਛੱਡਣ ਲਈ ਮਜਬੂਰ ਹੋ ਗਿਆ, ਉਹ ਗੁਰਸੇਵਕ ਸਿੰਘ ਫੌਜੀ ਜਿਹੜਾ ਸੀਗਾ,
ਹੂੰ
ਮੰਨ ਲਈ ਕਿ ਜਿਹੜਾ ਕੇਸ ਸੀਗਾ ਉਸ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੇ ਇਹ ਸੌਦਾ ਸਾਧ ਵਾਲੇ ਸੀ ਇਹਨਾਂ ਨੂੰ ਸਜ਼ਾਵਾਂ ਹੋਈਆਂ ਸੀ।
ਹੂੰ
ਆਹ ਜਿਹੜੀ ਸ਼੍ਰੋਮਣੀ ਕਮੇਟੀ ਅੱਜ ਵੀ ਦਮ ਭਰਦੀ ਹੈ ਕਿ ਅਸੀਂ ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਸੁਖਦੇਵ ਸੇਵਕ ਸਿੰਘ ਗੁਰਸੇਵਕ ਸਿੰਘ ਫੌਜੀ ਇਹਨਾਂ ਕੋਲ ਜਾ ਕੇ ਪਿੱਟਦਾ ਰਿਹਾ
ਹੂੰ
ਵੀ ਮੇਰੀ ਮਦਦ ਕਰੋ, ਮੇਰੇ ਕੇਸ ਮੇਰੀ ਮਦਦ ਕਰੋ, ਘੱਟੋ ਘੱਟ ਜਿੱਦਣ ਤਰੀਕ ਹੁੰਦੀ ਤੁਹਾਡੇ ਪੰਜ ਸੱਤ ਬੰਦੇ ਮੇਰੇ ਨਾਲ ਜਾਣੇ ਚਾਹੀਦੇ ਆ।
ਹੂੰ
ਦੂਜੇ ਪਾਸੇ ਉਹ ਸੌ ਬੰਦਾ ਤਰੀਕ ਤੇ ਹੁੰਦਾ ਸੀਗਾ ਤੇ ਇਹਨੂੰ ਧਮਕਾਉਂਦਾ ਸੀਗਾ, ਲੇਕਿਨ ਫੌਜੀ ਸੀਗੀ ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਤਰੀਕਾਂ ਭੁਗਤਦਾ ਰਿਹਾ।
ਹੂੰ ਹੂੰ
ਆਹ ਜਿਹੜੇ ਸਾਡੀ ਚਿੱਟੀ ਸਿਉਂਕ ਹੈ ਕਿੱਥੇ ਸੌਂ ਗਈ ਸੀ ਉਦੋਂ? ਸ਼੍ਰੋਮਣੀ ਕਮੇਟੀ ਸੌਂ ਗਈ ਸੀਗੀ। ਨਿਹੰਗ ਸਿੰਘ ਜਥੇਬੰਦੀਆਂ ਦੂਜੇ ਨੇ ਤੁਰ ਪਈਆਂ ਕਦੀ ਕਿਤੇ ਕਦੀ, ਉਹ ਕਿੱਥੇ ਸੁੱਤੇ ਸੀਗੇ?
ਹੂੰ
ਕੀ ਗੁਰਸੇਵਕ ਸਿੰਘ ਦੀ ਕੋਈ ਕਿਸੇ ਨੇ ਮਦਦ ਕੀਤੀ? ਆਪਣੀ ਜੇਬ ਦੇ ਵਿੱਚੋਂ ਰਿਸ਼ਤੇਦਾਰਾਂ ਕੋਲੋਂ ਇਕੱਠੇ ਕਰਕੇ ਉਹ ਪੈਸੇ ਲਾਉਂਦਾ ਰਿਹਾ ਤੇ ਮੱਲੇ ਕੇ ਅਕਾਊਂਟ ਦੇ ਵਿੱਚ ਬਕਾਇਦਾ ਤੌਰ ਤੇ ਬੇਅਦਬੀ ਸਜ਼ਾਵਾਂ ਆਈਆਂ।
ਹੂੰ
ਭਾਵੇਂ ਸਜ਼ਾ ਘੱਟ ਹੋਣ ਕਰਕੇ ਉਹਨਾਂ ਨੂੰ ਮੌਕੇ ਤੇ ਜ਼ਮਾਨਤਾਂ ਮਿਲ ਗਈਆਂ,
ਹੂੰ
ਲੇਕਿਨ ਇਹ ਕੇਸ ਜਿਹੜੇ ਟਰਾਂਸਫਰ ਕੀਤੇ ਗਏ ਸੀ ਤੇ ਇਹ ਫਿਰ ਹਾਈ ਕੋਰਟ ਗਏ, ਹਾਈ ਕੋਰਟ ਨੇ ਕੁਛ ਨਹੀਂ ਕਿਹਾ, ਹਾਈ ਕੋਰਟ ਨੇ ਕਹਿਤਾ ਠੀਕ ਕੀਤਾ ਜੋ ਕੀਤਾ।
ਹੂੰ
ਹਾਈ ਕੋਰਟ ਦੇ ਵਿੱਚ ਬਠਿੰਡੇ ਦਾ ਤੇ ਮੋਗੇ ਦਾ ਤੇ ਬਕਾਇਦਾ ਤੌਰ ਤੇ ਫਰੀਦਕੋਟ ਦੇ ਕੇਸ ਸੀ ਜਿਹੜੇ ਇਹਨਾਂ ਸੌਦਾ ਸਾਹਿਬ ਦੇ ਚੇਲਿਆਂ ਦੇ ਖਿਲਾਫ ਚੱਲਦੇ ਸੀ। ਇਹ ਕਹਿੰਦੇ ਜੀ ਨਾ ਜੀ ਨਾ, ਅਸੀਂ ਤੇ ਪੇਸ਼ ਹੀ ਨਹੀਂ ਹੋ ਸਕਦੇ, ਅਸੀਂ ਤੇ ਮਾਰੇ ਜਾਵਾਂਗੇ।
ਹੂੰ
ਇਹ ਉਦੋਂ ਹੋਇਆ ਸੀ ਜਦੋਂ ਕੋਟ ਕਪੂਰੇ ਦੇ ਵਿੱਚ ਤਿੰਨ ਮੁੰਡੇ ਆਏ ਨੇ ਤੇ ਇਹ ਇੱਕ ਗਵਾਹ ਸੀ ਇਹਨਾਂ ਦਾ ਪ੍ਰਦੀਪ ਕਟਾਰੀਆ, ਉਹਨੂੰ ਗੋਲੀਆਂ ਮਾਰ ਕੇ ਮਰ ਗਏ ਸੀ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਬੰਦੇ ਉਹ ਅਦਾਲਤ 'ਚ ਪੇਸ਼ ਨਹੀਂ ਹੋਏ।
ਜੀ
ਇਹਨਾਂ ਨੇ ਪਟੀਸ਼ਨ ਪਾਤੀ ਵੀ ਸਾਡੇ ਕੇਸ ਜਿਹੜੇ ਪੰਜਾਬ ਤੋਂ ਬਾਹਰ ਸ਼ਿਫਟ ਕੀਤੇ ਜਾਣ, ਉਹਨਾਂ ਚੰਡੀਗੜ੍ਹ ਸ਼ਿਫਟ ਕਰ।
ਹੂੰ
ਉਹਨਾਂ ਨੂੰ ਲੈ ਕੇ ਜਿਹੜੀ ਹਾਈ ਕੋਰਟ ਪਟੀਸ਼ਨ ਪਾਈ ਸੀ ਗੁਰਸੇਵਕ ਸਿੰਘ ਨੇ, ਉਹਦੇ ਉੱਤੇ ਬਕਾਇਦਾ ਤੋਂ ਹਾਈ ਕੋਰਟ ਨੇ ਕੀਤਾ ਠੀਕ ਕੀਤਾ ਜੋ ਕੀਤਾ ਸੀ, ਅਸੀਂ ਨਹੀਂ ਮੰਨਦੇ ਇਸ ਗੱਲ ਨੂੰ। ਹੁਣ ਸੁਪਰੀਮ ਕੋਰਟ 'ਚ ਕੇਸ ਚਲੇ ਜਾਂਦਾ ਉਹ ਪਹਿਲੀ ਤਰੀਕ ਨੂੰ ਬਕਾਇਦਾ ਤੌਰ ਤੇ ਉਹਦੇ ਤੇ ਮੋਗੇ ਦਾ ਜਿਹੜਾ ਫੈਸਲਾ ਆਉਂਦਾ, ਉਹ ਇਹ ਫੈਸਲਾ ਆਉਂਦਾ ਵੀ ਇਹ ਕੇਸ ਉੱਥੇ ਹੀ ਰਹਿਣਗੇ, ਇਹ ਚੰਡੀਗੜ੍ਹ ਨਹੀਂ ਆਉਣਗੇ।
ਹੂੰ
ਫਿਰ ਕੇਸ ਚੱਲਦਾ ਵਾ। ਇਹਦੇ ਵਿੱਚ ਮੈਂ ਦੱਸਾਂ ਵੀ ਸ਼੍ਰੋਮਣੀ ਕਮੇਟੀ ਨੇ ਗੁਰਸੇਵਕ ਸਿੰਘ ਦੀ ਇੱਕ ਪਰਸੈਂਟ ਵੀ ਮਦਦ ਨਹੀਂ ਕੀਤੀ, ਉਹਦੇ ਹੱਕ 'ਚ ਬਿਆਨ ਨਹੀਂ ਦਿੱਤਾ, ਉਹਦੀ ਸੌਦਾ ਸਾਹਿਬ ਦੇ ਚੇਲਿਆਂ ਨੂੰ ਜੇ ਸਜ਼ਾ ਹੋ ਗਈ ਤਦ ਕੁਝ ਨਹੀਂ ਬੋਲੀ ਸ਼੍ਰੋਮਣੀ ਕਮੇਟੀ।
ਮੈਨੂੰ ਗੁਰਸੇਵਕ ਦਾ ਫੋਨ ਆ ਰਹਿੰਦਾ, ਅਕਸਰ ਫੋਨ ਆ ਰਹਿੰਦਾ, ਅੱਜ ਮੇਰਾ ਫੋਨ ਚੁੱਕਿਆ ਨਹੀਂ ਉਹਨੇ, ਫੋਨ ਆ ਰਹਿੰਦਾ ਮੈਨੂੰ ਗੁਰਸੇਵਕ, ਉਹ ਦੱਸਦਾ ਸਭ ਕੁਝ ਕਿੱਦਾਂ ਮੇਰੇ ਨਾਲ ਵਾਪਰਦੀ ਹੈ, ਕਿੱਦਾਂ ਮੈਂ ਇਸ ਇਹਦਾ ਬਕਾਇਦਾ ਤੌਰ ਤੇ ਟਾਕਰਾ ਕਰ ਰਿਹਾ। ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਥੋੜ੍ਹੀ ਬਹੁਤੀ ਮਦਦ ਜੇ ਕੀਤੀ ਤੇ ਦਿੱਲੀ ਕਮੇਟੀ ਨੇ ਸ਼ਾਇਦ ਕੀਤੀ ਹੋਵੇ, ਇਹਨਾਂ ਨੂੰ ਉਹਨਾਂ ਨੂੰ ਜਾ ਕੇ ਮਿਲਿਆ ਸੀ। ਮੈਨੂੰ ਕਿਹਾ ਸੀ ਅੱਗੇ ਕਾਲਕੇ ਨੂੰ ਮਿਲ, ਇਹ ਮੇਰੀ ਜਾਣਕਾਰੀ ਜੀ ਨਹੀਂ ਕੀਤੀ ਕਿ ਨਹੀਂ ਕੀਤੀ, ਲੇਕਿਨ ਸ਼ਾਇਦ ਕੀਤੀ ਹੋਵੇ। ਲੇਕਿਨ ਫੂਲਕਾ ਸਾਹਿਬ ਨੇ ਫਿਰ ਉਹ ਕੇਸ ਫਰੀ ਲੜੇ। ਪੰਜਾਬ ਸਰਕਾਰ ਦੀ ਡਿਊਟੀ ਬਣਦੀ ਸੀ ਵੀ ਜਦੋਂ ਬਕਾਇਦਾ ਤੌਰ ਤੇ ਉਹ ਕੇਸ ਜਿਹੜੇ ਚੰਡੀਗੜ੍ਹ ਟਰਾਂਸਫਰ ਹੋਏ ਸੀ, ਇਹ ਅੱਗੇ ਅਪੀਲ ਕਰਦੀ। ਲੇਕਿਨ ਪੰਜਾਬ ਸਰਕਾਰ ਕੋਈ ਸਿੱਖਾਂ ਦੀ ਸਰਕਾਰ ਥੋੜ੍ਹੀ ਹੈ, ਪੰਜਾਬ ਦੀ ਥੋੜ੍ਹੀ ਆ, ਉਹ ਹਰਿਆਣੇ ਤੇ ਦਿੱਲੀ ਦੀ ਸਰਕਾਰ। ਮੈਂ ਫਿਰ ਕਹਿੰਦਾ, ਜਿਹੜੇ ਪੱਗਾਂ ਸਿਰ ਫਰਾ ਕੇ ਤੁਰੇ ਫਿਰਦੇ ਨਾ ਇਸ ਪਾਰਟੀ ਦੇ ਵਿੱਚ ਵੀ, ਉਹਨਾਂ ਨੂੰ ਥੋੜ੍ਹੀ ਬਾਹਲੀ ਆਪਣੀ ਕਿਆਸ ਕਰਨੀ ਚਾਹੀਦੀ ਵੀ ਪੰਜਾਬ ਨਾਲ ਜੇ ਤੁਹਾਡਾ ਨਾਤਾ ਤੇ ਪੰਜਾਬ ਦੀ ਗੱਲ ਕਰੋ, ਗੁਰੂ ਦੀ ਗੱਲ ਕਰੋ। ਮੂੰਹ ਚੁੱਕ ਕੇ ਤੁਸੀਂ ਤੁਰ ਪੈਂਦੇ ਜੀ ਸਾਡਾ ਐਮਐਲਏ ਜਿੱਤ ਗਿਆ ਸੀ, ਦਰਬਾਰ ਸਾਹਿਬ ਮੱਥਾ ਟੇਕਣ ਚੱਲੇ, ਮਤਲਬ ਫਾਰਮੈਲਿਟੀ ਪੂਰੀ ਕਰਨ ਜਾਂਦੇ ਫਿਰ ਤੁਸੀਂ ਉੱਥੇ। ਜੇ ਤੁਹਾਨੂੰ ਇਹ ਦਰਦ ਨਹੀਂ ਗੁਰੂ ਸਾਹਿਬ ਦਾ ਹੈਗਾ ਤੇ ਫਿਰ ਤੁਸੀਂ ਫਾਰਮੈਲਿਟੀ ਪੂਰੀ ਕਰਨ ਜਾਂਦੇ ਹੋ, ਕੋਈ ਲੋੜ ਨਹੀਂ ਜਾਣ ਦੀ, ਆਪਣੇ ਘਰਾਂ ਚ ਰਹੋ, ਕੋਈ ਗੱਲ ਨਹੀਂ। ਜਿਹੜੀ ਗੱਲ ਬਿੱਟੇ ਦੀ ਕੀਤੀ ਤੁਸੀਂ, ਜਿਹੜਾ ਕਹਿੰਦਾ ਮੌਤ ਦਾ ਸੌਦਾਗਰ ਰਾਜੋਆਣਾ, ਕਿਆ ਬਾਤ ਹੈ। ਤੇ ਜਿਹਨੂੰ ਤੂੰ ਫੁੱਲ ਭੇਟ ਕਰਨ ਗਿਆ ਸੀ, ਗੁਲਦਸਤੇ ਭੇਟ ਕਰਨ ਗਿਆ ਉਹਦੇ ਜਨਮ ਦਿਨ ਦੇ, ਤੇ ਉਹਨੇ ਆਪਣਾ ਬੂਹਾ ਨਹੀਂ ਸੀ ਖੋਲ੍ਹਿਆ, ਤੈਨੂੰ ਅੰਦਰ ਨਹੀਂ ਸੀ ਵੜਨ ਦਿੱਤਾ ਬਤੌਰ ਮਿਨਿਸਟਰ ਵੀ। ਕੀ ਉਹ ਪੰਜਾਬ ਦੇ ਵਿੱਚ ਜਿਹੜੀ ਸੀ ਉਹ ਮੌਤ ਦਾ ਸੌਦਾਗਰ ਨਹੀਂ ਸੀਗਾ? ਕੇਪੀ ਇਸ ਗੱਲ ਮੌਤ ਦਾ ਸੌਦਾਗਰ ਨਹੀਂ ਸੀਗਾ ਜਿਹਨੂੰ ਤੂੰ ਫੁੱਲ ਭੇਟ ਕਰਨ ਗਿਆ ਸੀ ਜਨਮ ਦਿਨ ਤੇ? ਇਹ ਮਿਨਿਸਟਰ ਸੀਗਾ, ਇਹ ਉਹਨੂੰ ਵਧਾਈ ਦੇਣ ਵਾਸਤੇ ਗਿਆ, ਵਧਾਈ ਤੋਂ ਉਹਨੇ ਬੂਹਾ ਨਹੀਂ ਖੋਲ੍ਹਿਆ, ਤੂੰ ਉਹਦਾ ਬੜਾ ਦੇ ਤੁਹਾਨੂੰ ਲੋੜ ਹੀ ਨਹੀਂ ਹੈਗੀ ਸਭ। ਮੁੜ ਕੇ ਇਹ ਗੱਲ ਕਹਿੰਦਾ ਜੀ ਸਾਰੇ ਕੇਸ ਰੀਓਪਨ ਕਰਾ ਦੇ, ਰੀਓਪਨ ਕੀ ਹੋਊਗਾ, ਕਰਾ ਦੇ। ਨਾ ਤੂੰ ਸਿੱਖ ਨਾ ਸਿੱਖ ਜਿਹਾ, ਤੈਨੂੰ ਕੀ ਅਧਿਕਾਰ ਕਹਿਣਾ ਮੈਂ ਸਿੱਖਾਂ ਸਿੱਖਾਂ ਨੂੰ ਬਦਨਾਮ ਕੀਤਾ। ਤੂੰ ਪਤਿਤ ਸਿੱਖ ਨਹੀਂ, ਪਤਿਤ ਦਾ ਕੋਈ ਸਥਾਨ ਬਕਾਇਦਾ ਤੌਰ ਤੇ ਸਿੱਖ ਧਰਮ ਦੇ ਵਿੱਚ ਨਹੀਂ ਹੈਗਾ। ਇੱਕ ਸਿੱਖ, ਇੱਕ ਪਤਿਤ, ਇੱਕ ਸਿੰਘ, ਤਿੰਨ ਬੰਦੇ ਨੇ। ਪਤਿਤ ਦਾ ਕੋਈ ਵੀ ਕਿਸੇ ਪ੍ਰਕਾਰ ਦਾ ਸਿੱਖ ਧਰਮ ਦੇ ਵਿੱਚ ਸਥਾਨ ਨਹੀਂ। ਭਾਵੇਂ ਕਿ ਸਾਡੇ ਪੰਜ ਪੰਥ ਨੇ, ਉਦਾਸੀ ਪੰਥ ਆ, ਨਿਰਮਲੇ ਪੰਥ ਆ, ਸੇਵਾ ਪੰਥੀ ਪੰਥ ਆ, ਸਹਿਜਧਾਰੀ ਪੰਥ ਆ ਤੇ ਖਾਲਸਾ ਪੰਥ ਆ। ਸਹਿਜਧਾਰੀ ਪੰਥ ਨੂੰ ਅਸੀਂ ਕਹਿ ਦਿੰਦੇ ਵੀ ਉਹ ਲੋਕ ਕਲੀਨ ਸ਼ੇਵਨ ਨੇ, ਵਾਲ ਕਟਾਉਂਦੇ ਨੇ, ਬਾਬੇ ਨਾਨਕ ਦੀਆਂ ਸਿੱਖਿਆਵਾਂ ਤੇ ਚੱਲਦੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਯਕੀਨ ਰੱਖਦੇ ਨੇ।
ਜੇ ਉਹ ਯਕੀਨ ਰੱਖਦੇ ਨਾ ਤੇ ਅਸੀਂ ਇਹਨੂੰ ਸਹਿਜਧਾਰੀ ਕਹਿੰਦੇ ਵੀ ਸਹੀ ਸਿੱਧੇ ਆ ਰਿਹਾ। ਤੇ ਜਿਹੜਾ ਸਿੱਖਾਂ ਦੇ ਘਰ ਜੰਮ ਕੇ ਦਾੜ੍ਹੀ ਕਟਾ ਕੇ ਤੇ ਜਿਹੜਾ ਕਟਾ ਕੇ ਕਹਿੰਦਾ ਜੀ ਮੈਂ ਸਿੱਖ ਆ, ਉਹ ਸਿੱਖ ਨਹੀਂ ਹੈਗਾ, ਉਹ ਪਤਿਤ ਆ।
ਹੂੰ। ਹੂੰ।
ਇਸ ਕਰਕੇ ਬਿੱਟਾ ਜੀ, ਤੁਸੀਂ ਨਾ ਸਿੱਖ ਹੋ ਤੇ ਨਾ ਸਿੱਖ ਜੀ ਹੋ, ਤੁਸੀਂ ਪਤਿਤ ਹੋ, ਤੁਹਾਨੂੰ ਕੋਈ ਅਧਿਕਾਰ ਨਹੀਂ ਵੀ ਸਿੱਖਾਂ ਦੇ ਮਾਮਲੇ ਦਖਲਅੰਦਾਜ਼ੀ ਕਰਨ। ਦੂਸਰੀ ਚੀਜ਼, ਜੇ ਫੂਲਕਾ ਸਾਹਿਬ ਨੇ ਬਕਾਇਦਾ ਤੌਰ ਤੇ ਇਹ ਗੱਲ ਕਹੀ ਹੈ ਤੇ ਉਹਨਾਂ ਨੇ ਕਹਿ ਦਿੱਤਾ ਵੀ ਜਿਹੜੇ ਕੇਸ ਜਿੱਥੇ ਜਿੱਥੇ ਚੱਲਦੇ ਸੀ ਉੱਥੇ ਚੱਲਣਗੇ, ਕਿਉਂਕਿ ਜਿਹੜਾ ਬੰਦਾ ਫਰੀਦਕੋਟ ਦੇ ਲਾਗਲੇ ਪਿੰਡ ਦਾ ਕੋਈ ਗਵਾਹ ਵਾ, ਕੋਟਕਪੂਰੇ ਦਾ ਗਵਾਹ ਵਾ, ਉਹ ਫਰੀਦਕੋਟ ਤੇ ਜਾ ਸਕਦਾ ਦਸ ਕਿਲੋਮੀਟਰ ਸਫ਼ਰ ਕਰਕੇ, ਢਾਈ ਸੌ ਕਿਲੋਮੀਟਰ ਚੰਡੀਗੜ੍ਹ ਨਹੀਂ ਆ ਸਕਦਾ।
ਹੂੰ।
ਚੰਡੀਗੜ੍ਹ ਆਵੇ, ਆਉਂਦਿਆਂ ਕੀ ਨਾ ਦੂਜੀ ਧਿਰ ਦਾ ਵਕੀਲ ਨਹੀਂ ਆਇਆ।
ਹੂੰ।
ਦੂਜੀ ਤਰੀਕ ਤੇ ਕਹਿੰਦਾ ਜੱਜ ਸਾਹਿਬ ਛੁੱਟੀ ਤੇ ਨੇ। ਤੀਜੀ ਤਰੀਕ ਤੇ ਉਹਨਾਂ ਵਕੀਲਾਂ ਦੀ ਹੜਤਾਲ ਹੋ ਗਈ ਹੈ ਜੀ। ਚੌਥੀ ਤਰੀਕ ਤੇ ਜੱਜ ਕਹਿੰਦਾ ਜੀ ਮੇਰਾ ਮੂਡ ਨਹੀਂ ਸੁਣਨ ਦਾ ਹੈਗਾ। ਜੇ ਚਾਰ ਤਰੀਕਾਂ ਦੇ ਉਹਦੀ ਸੁਣਵਾਈ ਨਹੀਂ ਹੁੰਦੀ, ਪੰਜਵੀਂ ਤਰੀਕ ਤੇ ਉਹ ਕਹਿੰਦਾ ਮੈਂ ਨਹੀਂ ਜਾਂਦਾ।
ਹੂੰ।
ਇਹਨਾਂ ਨੇ ਇੱਕ ਸਾਜ਼ਿਸ਼ ਤਹਿਤ ਬਕਾਇਦਾ ਤੌਰ ਤੇ ਉਹ ਕੇਸ ਜਿਹੜਾ ਸੀਗੇ ਚੰਡੀਗੜ੍ਹ ਸ਼ਿਫਟ ਕਰਾਇਆ ਸੀ, ਕਹਿ ਕੇ ਅਦਾਲਤ ਰਿਟ ਪਾ ਕੇ ਵੀ ਸਾਨੂੰ ਖਤਰਾ ਇਹਨਾਂ ਕੋਲੋਂ, ਅਸੀਂ ਇਹਨਾਂ ਕੋਰਟਾਂ ਜਾ ਕੇ ਪੇਸ਼ ਨਹੀਂ ਹੋ ਸਕਦੇ, ਤੇ ਉਹਨਾਂ ਚੰਡੀਗੜ੍ਹ ਕਰ ਦਿੱਤੇ। ਤੇ ਜਿਹੜੀ ਗੁਰਸੇਵਕ ਸਿੰਘ ਦੀ ਅਪੀਲ ਆ ਉਹਦੇ ਵਿੱਚ ਕੀ ਲਿਖਿਆ? ਉਹ ਕਹਿੰਦੇ ਜੇ ਇਹ ਰਹਿੰਦੇ ਵੀ ਪੰਜਾਬ 'ਚ, ਖਾਂਦੇ ਵੀ ਪੰਜਾਬ 'ਚ, ਕੰਮ ਵੀ ਪੰਜਾਬ 'ਚ ਕਰਦੇ ਨੇ, ਤੇ ਫਿਰ ਇਹਨਾਂ ਨੂੰ ਕਾਹਦਾ ਖਤਰਾ ਜੀ?
ਬਿਲਕੁਲ ਸਹੀ ਗੱਲ।
ਇੱਥੋਂ ਤੱਕ ਕਿ ਸੌਦਾ ਸਾਹਿਬ ਦੇ ਸਮਾਗਮ ਹੀ ਪੰਜਾਬ 'ਚ ਕਰਾਉਂਦੇ ਨੇ, ਜੇ ਉਦੋਂ ਕੁਛ ਨਹੀਂ ਹੁੰਦਾ ਤੇ ਫਿਰ ਤਰੀਕ ਭੁਗਤਣ ਲੱਗਿਆ ਕਾਹਦਾ ਖਤਰਾ ਇਹਨਾਂ ਨੂੰ?
ਹੂੰ।
ਸੁਪਰੀਮ ਕੋਰਟ ਦੇ ਬਕਾਇਦਾ ਤੌਰ ਤੇ ਗੱਲ ਇਹ ਮੰਨਣ ਅੰਦਰ ਆ ਗਈ। ਉਹਨਾਂ ਕਿ ਗੱਲ ਠੀਕ ਉਹਨਾਂ ਸਟੇ ਕਰਤੇ ਵੀ ਨਹੀਂ, ਜਿੱਥੇ ਜਿੱਥੇ ਕੇਸ ਚੱਲਦੇ ਆ, ਜੇ ਫਰੀਦਕੋਟ ਫਰੀਦਕੋਟ, ਜੇ ਮੋਗੇ ਆ ਮੋਗੇ, ਜੇ ਬਠਿੰਡੇ ਆ ਤੇ ਬਠਿੰਡੇ ਚੱਲਣ।
ਹੂੰ। ਹੂੰ। ਹੂੰ।
ਤੇ ਨਾਲ ਝਾੜ ਪਾਈ ਆ ਸਾਡੀ ਪੰਜਾਬ ਸਰਕਾਰ ਨੂੰ
ਹੂੰ।
ਵੀ ਭਾਈ ਤੇਰਾਂ ਅਕਤੂਬਰ ਤੱਕ ਆਪਣਾ ਪੱਖ ਪੇਸ਼ ਕਰੋ ਵੀ ਤੁਸੀਂ ਕੀ ਚਾਹੁੰਦੇ ਇਹਦੇ ਵਿੱਚ, ਤੁਹਾਡੀ ਕੀ ਰਾਏ ਹੈਗੀ ਆ। ਇਹਦਾ ਮਤਲਬ ਇਹ ਆ ਵੀ ਤੁਸੀਂ ਤੇ ਮੰਨ ਗਏ ਵੀ ਜਦੋਂ ਕੇਸ ਸ਼ਿਫਟ ਹੋ ਗਏ ਵੀ ਜਿਹੜਾ ਪੰਜਾਬ ਆ ਉਹ ਸ਼ਾਂਤਮਈ ਸੂਬਾ ਨਹੀਂ, ਇੱਥੇ ਹਾਲਾਤ ਠੀਕ ਨਹੀਂ, ਤੁਸੀਂ ਮੰਨ ਗਏ।
ਹੂੰ। ਹੂੰ।
ਤੁਹਾਨੂੰ ਵਿਰੋਧ ਕਰਨਾ ਚਾਹੀਦਾ ਡਟ ਕੇ ਉੱਥੇ, ਨਹੀਂ ਜੀ ਅਸੀਂ ਸਿਕਿਉਰਿਟੀ ਦਿਆਂਗੇ, ਅਸੀਂ ਸੇਫਟੀ ਦਿਆਂਗੇ।
ਹੂੰ।
ਸੁਰਿੰਦਰਪਾਲ ਸਿੰਘ ਪਰਮਾਰ ਜਿਹੜਾ ਏਡੀਜੀਪੀ ਬਣ ਗਿਆ, ਉਹਦੇ ਕਈ ਕਿੱਸੇ ਹੈਗੇ, ਅਸੀਂ ਉਹ ਕਿੱਸਿਆਂ 'ਚ ਨਹੀਂ ਜਾਵਾਂਗੇ, ਅਸੀਂ ਇੱਕ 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 ਪੱਖ ਲਵਾਂਗੇ ਉਹਦਾ।
ਉਹ ਪੱਖ ਬਕਾਇਦਾ ਤੌਰ ਤੇ ਇਹ ਹੈ ਵੀ ਜਦੋਂ ਸੌਦਾ ਸਾਹਿਬ ਦੀ ਜਾਂਚ ਕਰਨ ਵਾਸਤੇ ਤੇ ਇਹਨੂੰ ਪੁੱਛ ਪੜਤਾਲ ਕਰਨੀ ਸੀਗੀ ਤੇ ਇਹਨਾਂ ਹਾਈ ਕੋਰਟ 'ਚ ਲਿਖ ਕੇ ਦਿੱਤਾ ਸਾਨੂੰ ਇਹਦੀ ਕਸਟੋਡੀਅਨ ਅਰੈਸਟ ਚਾਹੀਦੀ ਹੈ, ਅਸੀਂ ਇਹਨੂੰ ਉੱਥੇ ਫਰੀਦਕੋਟ ਲੈ ਕੇ ਜਾਣਾ ਚਾਹੁੰਦੇ, ਉੱਥੇ ਸੀਆਈਏ ਸਟਾਫ ਜਾ ਕੇ ਪੁੱਛਾਂਗੇ ਅਸੀਂ। ਹਾਈ ਕੋਰਟ ਨੇ ਕਿਹਾ ਨੋ, ਤੁਸੀਂ ਜੇਲ੍ਹ 'ਚ ਪੁੱਛ ਪੜਤਾਲ ਕਰ ਸਕਦੇ ਹੋ, ਕਿਤੇ ਨਹੀਂ ਖੜ ਸਕਦੇ ਤੁਸੀਂ। ਉਹਨਾਂ ਕਿਹਾ ਸਿਕਿਉਰਿਟੀ ਦੇ ਵਿੱਚ ਅਸੀਂ ਤੁਹਾਨੂੰ ਇਹ ਗੱਲ ਕਹਿੰਦੇ, ਅਸੀਂ ਤੀਹ ਹਜ਼ਾਰ ਪੁਲਿਸ ਲਾ ਦਿਆਂਗੇ ਉਸ ਰੂਟ ਦੇ ਉੱਤੇ, ਕਿਸੇ ਪ੍ਰਕਾਰ ਦਾ ਕੋਈ ਖਤਰਾ ਨਹੀਂ, ਸਾਡੀ ਜ਼ਿੰਮੇਵਾਰੀ ਹੋਏਗੀ, ਅਸੀਂ ਟ੍ਰੈਫਿਕ ਬੰਦ ਕਰ ਦਿਆਂਗੇ, ਅਸੀਂ ਪਹੁੰਚਾ ਦਿਆਂਗੇ। ਹਾਈ ਕੋਰਟ ਨਹੀਂ ਮੰਨੀ ਤੇ ਫਿਰ ਤਿੰਨ ਵਾਰੀ ਗਏ ਨੇ ਤੇ ਤਿੰਨੇ ਵਾਰੀ ਉਹਨੇ ਹੱਥ ਜੋੜਨਾ, ਨਹੀਂ ਜੀ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ, ਜਾਓ ਤੁਸੀਂ ਰਮਾਨ ਨਾਲ। ਤੇ ਕੀ ਬਣਨਾ ਸੀ ਕਿ ਅਦਾਲਤਾਂ ਕਿਉਂ ਇਹੋ ਜਿਹੇ ਗੁੰਡਿਆਂ ਦੀ ਮਦਦ ਕਰ ਰਹੀਆਂ ਨੇ, ਬਲਾਤਕਾਰੀ ਨੇ ਕਿਹਾ ਕੁਝ ਭੁਗਤ ਰਹੀਆਂ ਨੇ, ਕੀ ਮਜਬੂਰੀ ਅਦਾਲਤਾਂ ਦੀ? ਤੇ ਪੰਜਾਬ ਸਰਕਾਰ ਦੀ ਕਰਤੂਤ ਸੁਣੀ ਲਈ ਹੈ ਵੀ ਜੇ ਹਾਈ ਕੋਰਟ ਨੇ ਉਹ ਕੇਸ ਟ੍ਰਾਂਸਫਰ ਕਰ ਦਿੱਤੇ, ਪੰਜਾਬ ਸਰਕਾਰ ਕਿਉਂ ਨਹੀਂ ਸੁਪਰੀਮ ਕੋਰਟ ਗਈ?
ਹੂੰ। ਹੂੰ।
ਜਦੋਂ ਮਾਨਯੋਗ ਸਾਡੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਆਪਣੇ ਆਪ ਨੂੰ ਗੁਰੂ ਘਰ ਦੇ ਬੜੇ ਸ਼ਰਧਾਲੂ ਦੱਸਦੇ ਨੇ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਤਖਤ ਸ੍ਰੀ ਦਮਦਮਾ ਸਾਹਿਬ ਮੂੰਹ ਕਰਕੇ ਕਿਹਾ ਸੀ ਵੀ ਸਾਡੀ ਸਰਕਾਰ ਹੋਊਗੀ ਜੀ, ਅਸੀਂ ਚੌਂ ਹਫ਼ਤਿਆਂ 'ਚ ਜਿਹੜਾ ਬੇਅਦਬੀ ਦਾ ਫੈਸਲਾ ਕਰਾਵਾਂਗੇ। ਤੇ ਜਦੋਂ ਕੁਝ ਮਿਨਿਸਟਰ ਤੇ ਐਮਐਲਏ ਜਾ ਕੇ ਮਿਲੇ, ਮਹਾਰਾਜ ਜੀ ਆਪਾਂ ਵਾਅਦਾ ਕੀਤਾ ਸੀ, ਸਹੁੰ ਖਾਧੀ ਆ ਬਕਾਇਦਾ ਤੌਰ ਤੇ ਆਪਾਂ ਗੁਟਕਾ ਫੜ ਕੇ। ਕਹਿੰਦਾ ਸੱਤੀ ਦਾ ਮੇਰੇ ਬਹੁਤ ਵਧੀਆ ਸੰਬੰਧ ਹੈ, ਸਹੁੰ ਸੂਟ ਪਵੇ ਢੱਠੇ ਖੂਹ 'ਚ ਕਿਤੇ। ਸੱਤੀ ਕੌਣ ਸੀਗਾ? ਬਿਕਰਮ ਮਜੀਠੀਆ ਦਾ ਫਾਦਰ। ਇਹ ਹਾਰਾ ਸਾਡੇ ਪੋਲੀਟੀਸ਼ੀਅਨਾਂ ਦਾ, ਕੀ ਉਹਨਾਂ ਨੂੰ ਦਰਦ ਰਹੂਗਾ? ਹੋਊਗਾ ਕੋਈ ਗ੍ਰੰਥ ਸਾਹਿਬ ਦਾ ਕੋਈ ਨਾ ਕੋਈ? ਜੇ ਦਰਦ ਨਹੀਂ ਤੇ ਤੁਹਾਨੂੰ ਸਿੱਖ ਖੋਣ ਦਾ ਕੋਈ ਅਧਿਕਾਰ ਨਹੀਂਗਾ। ਜਿਵੇਂ ਭਾਈ ਰਣਜੀਤ ਸਿੰਘ ਨੇ ਕਿਹਾ ਸੀ ਨਾ ਵੀ ਸਾਨੂੰ ਨਹੀਂ ਪਤਾ, ਜਾਓ ਜਾ ਕੇ ਕਿਸੇ ਮੁਸਲਮਾਨ ਬਣਨਾ, ਈਸਾਈ ਬਣਨਾ ਬਣੇ, ਈਸਾਈਆਂ ਇਤਰਾਜ਼ ਕੀਤਾ ਸੀ ਉਹਨਾਂ ਜੀ। ਮੈਂ ਰੂਟੀਨ 'ਚ ਗੱਲ ਕੀਤੀ ਸੀ, ਮੈਂ ਕਿਸੇ ਨੂੰ ਸਪੈਸ਼ਲ ਨਹੀਂ ਕਿਹਾ। ਜੇ ਤੁਹਾਨੂੰ ਮਹਿਸੂਸ ਹੋਇਆ ਤੇ ਕੋਈ ਗੱਲ ਨਹੀਂ, ਅਸੀਂ ਆਪਣੇ ਲਫ਼ਜ਼ ਵਾਪਸ ਲੈ ਲੈਂਦੇ ਹਾਂ। ਅਸੀਂ ਵੀ ਕਹਿੰਦੇ ਹਾਂ ਵੀ ਭਾਈ ਜੇ ਤੁਹਾਨੂੰ ਸਿੱਖ ਸਿੱਖ ਧਰਮ 'ਚ ਸਕੂਨ ਨਹੀਂ ਮਿਲਦਾ, ਜਿੱਥੇ ਮਰਜ਼ੀ ਚੱਲ ਜਾਓ, ਦੌੜ ਜਾਓ ਇੱਥੋਂ।
ਬਿਲਕੁਲ।
ਸਹੁੰਆਂ ਖਾ ਕੇ ਤੁਸੀਂ ਗੁਰੂ ਦੀਆਂ ਤੇ ਧੱਕੇ ਕੀਤੇ ਇੱਥੇ, ਤੇ ਮੁੜ ਕੇ ਗੁਰੂ ਦੀ ਵੀ ਬੜੀ ਸ਼ਕਤੀ ਹੈ, ਕਿੱਦਾਂ ਤੁਹਾਨੂੰ ਜਲੀਲ ਕਰਕੇ ਕੱਢਿਆ ਅਗਲੇ ਨੇ, ਮੁੱਖ ਮੰਤਰੀ ਸੀਟ ਤੋਂ ਲਾਹਿਆ। ਤੇ ਜਿੱਥੇ ਗਾਂਹ ਗਏ ਹੋ, ਤੁਹਾਡੀ ਉੱਥੇ ਕੋਈ ਪੁੱਛ ਪੜਤਾਲ ਨਹੀਂ, ਤੁਸੀਂ ਕੰਧਾਂ ਨਾਲ ਵੱਜਦੇ ਫਿਰਦੇ ਹੋ ਉੱਥੇ ਤੁਸੀਂ।
ਹੂੰ।
ਇਸ ਕਰਕੇ ਤੇਰਾਂ ਅਕਤੂਬਰ ਨੂੰ ਇਸ ਮਾਮਲੇ ਵਿੱਚ ਸੁਪਰੀਮ ਕੋਰਟ ਨੇ ਲਾਹਨਤਾਂ ਪਾ ਕੇ ਪੰਜਾਬ ਸਰਕਾਰ ਨੂੰ ਜਵਾਬ ਮੰਗਿਆ, ਤੁਹਾਡੇ ਜਵਾਬ ਦਾ ਪੇਸ਼ ਕਰੋ ਵੀ ਤੁਸੀਂ ਕੀ ਚਾਹੁੰਦੇ,
ਹੂੰ।
ਕੀ ਪੰਜਾਬ ਦੇ ਵਿੱਚ ਹਾਲਾਤ ਖਰਾਬ ਨੇ? ਇਹ ਹਾਲਾਤ ਸਾਡੀਆਂ ਸਰਕਾਰਾਂ ਦਾ, ਸਾਡੇ ਲੀਡਰਾਂ ਦਾ, ਜਿਹੜੇ ਕਹਿੰਦੇ ਸੀ ਤੁਹਾਨੂੰ ਛੇ ਮਹੀਨਿਆਂ ਦੇ ਵਿੱਚ ਇੱਥੇ ਅਸੀਂ ਨਸ਼ੇ ਖਤਮ ਕਰ ਦਿਆਂਗੇ ਤੇ ਚੌਂ ਹਫ਼ਤਿਆਂ ਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਗੈਂਗਸ ਖਤਮ ਕਰ ਦਿਆਂਗੇ ਤੇ ਦੋ ਮਹੀਨਿਆਂ ਦੇ ਵਿੱਚ ਤੁਹਾਨੂੰ ਅਸੀਂ ਬੇਅਦਬੀ ਦਾ ਇਨਸਾਫ ਦਵਾ ਦਿਆਂਗੇ।
ਜੀ। ਹੂੰ।
ਇਸ ਨੂੰ ਇਹ ਬੇਅਦਬੀ ਦਾ ਇਨਸਾਫ ਇਹਨਾਂ ਖੇਹ ਤੇ ਮਿੱਟੀ ਦਵਾਉਣਾ,
ਹੂੰ।
ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦਾ। ਇਹਨਾਂ ਕੇਸਾਂ ਨੂੰ ਮਜ਼ਬੂਤੀ ਮਿਲੇਗੀ। ਜਿਹੜੀ ਗੱਲ ਮੈਂ ਕਹੀ ਹੈ ਵੀ ਆਪਣੇ ਦਸ ਕਿਲੋ ਨੂੰ ਉੱਠ ਕੇ ਤਾਂ ਚਲੇ ਜਾਊਗਾ ਜਿਹੜਾ ਗਵਾਹ ਵਾ, ਇੱਥੇ ਨਹੀਂ ਆਊਗਾ।
ਹੂੰ।
ਚੰਡੀਗੜ੍ਹ ਆਉਣ ਲਈ ਬੜਾ ਮੁਸ਼ਕਲ ਆ, ਖਰਚਾ ਵੀ ਜੇਬ ਚੋਂ ਕਰਨਾ, ਕੋਈ ਏਡ ਨਹੀਂ ਮਿਲਣੀ ਕਿਤੋਂ।
ਹੂੰ।
ਜਾਂ ਸ਼੍ਰੋਮਣੀ ਕਮੇਟੀ ਦੀ ਗੱਡੀ ਜਾਵੇ, ਉਹਨੂੰ ਗੱਡੀ 'ਚ ਬਿਠਾਵੇ, ਉੱਥੇ ਛੱਡ ਕੇ ਜਾਵੇ, ਲੰਗਰ ਪਾਣੀ ਛਕਾਵੇ ਉਹਨੂੰ, ਸਭ ਕੁਝ।
ਹੂੰ।
ਲੇਕਿਨ ਉਹਨੇ ਤੇ ਇਹਦੇ ਤੇ ਕੋਈ ਟਿੱਪਣੀ ਕੀਤੀ ਨਹੀਂ ਅਜੇ ਤੱਕ।
ਹੂੰ।
ਉਹੋ ਜਿਹੇ ਸਾਡੇ ਜਥੇਦਾਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਜਥੇਦਾਰ ਤਖਤਾਂ ਦੇ ਹੁੰਦੇ, ਤੁਸੀਂ ਤਖਤਾਂ ਦਾ ਤਾਂ ਭੱਠਾ ਬਹਾ ਕੇ ਰੱਖਤਾ।
ਹੂੰ।
ਸੁਖਵਿੰਦਰ ਜੀ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਮੈਨੂੰ, ਬੜੇ ਅਫਸੋਸ ਨਾਲ,
ਹੂੰ।
ਸ਼੍ਰੋਮਣੀ ਕਮੇਟੀ ਇਹ ਸਪਸ਼ਟ ਕਰੇ ਵੀ ਗਿਆਨੀ ਰਘਬੀਰ ਸਿੰਘ ਹੈੱਡ ਗ੍ਰੰਥੀ ਹੈ ਤੇ ਹੈੱਡ ਗ੍ਰੰਥੀ ਦਾ ਕੰਮ ਸਿਰਫ ਕਥਾ ਕਰਨੀ, ਪਾਠ ਕਰਨਾ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਨਿਭਾਉਣਾ। ਇੱਕ ਤੇ ਗੱਡੀ ਉਹਨੂੰ ਦਿੱਤੀ ਆ, ਨਾਲ ਸਿਕਿਉਰਿਟੀ ਦਿੱਤੀ ਆ, ਅੱਗੇ ਗੱਡੀ ਆ, ਪਿੱਛੇ ਗੱਡੀ ਆ, ਜਿਵੇਂ ਬਈ ਇਹ ਲਦੇਨ ਜਾਂਦਾ ਹੁੰਦਾ।
ਹੂੰ।
ਤੇ ਮੈਨੂੰ ਇਹ ਦੱਸ ਦਿਓ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੀ ਘਰ ਦੀ ਨੂੰ ਗੱਡੀ ਕਿਹੜੇ ਖਾਤੇ ਦਿੱਤੀ ਹੈ? ਉਹ ਪਿੱਛੇ ਜੋ ਖਿਲਾਫ ਬੋਲਿਆ ਸੀ ਵਾਪਸ ਲੈ ਲਈ ਸੀਗੀ। ਹੁਣ ਫਿਰ ਇਹਨੇ ਕਿਹਾ ਜੀ ਮੈਂ ਤੁਹਾਡੇ ਖਿਲਾਫ ਨਹੀਂ ਬੋਲਦਾ, ਮੈਂ ਤੁਹਾਡੇ ਨਾਲ ਆ, ਤੁਸੀਂ ਮੇਰੀ ਘਰ ਦੀ ਗੱਡੀ ਦਿੱਤੀ, ਘਰ ਦੀ ਨੂੰ ਗੱਡੀ ਕਿਹੜੇ ਖਾਤੇ ਦਿੱਤੀ, ਜਵਾਬ ਦੇਣੇ। ਇਹ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ ਆ,
ਹੂੰ।
ਇਹ ਲੁੱਟ ਮਾਰ ਦਾ ਮਾਲ ਨਹੀਂ, ਚੋਰਾਂ ਦੇ ਚੱਪ ਕੱਪੜੇ ਦੇ ਡਾਂਗਾਂ ਦੇ ਗਾਜ।
ਬਿਲਕੁਲ।
ਇਸ ਕਰਕੇ ਸੁਖਵਿੰਦਰ ਜੀ ਸਭ ਅੱਛਾ ਨਹੀਂ। ਸ਼੍ਰੋਮਣੀ ਕਮੇਟੀ ਨੂੰ ਇਹਦੇ ਉੱਤੇ ਆਪਣਾ ਇਮੀਡੀਏਟਲੀ ਪੱਖ ਸਪਸ਼ਟ ਕਰਨਾ ਚਾਹੀਦਾ ਤੇ ਆਪਣਾ ਵਕੀਲ ਖੜਾ ਕਰਨਾ ਚਾਹੀਦਾ ਬਰਾਬਰ ਤੇ ਉੱਥੇ ਵੀ ਇਹ ਕੇਸ ਜਿਹੜੇ ਨੇ ਉਸੇ ਅਦਾਲਤਾਂ ਚੱਲਣੇ ਚਾਹੀਦੇ ਆ।
ਹੂੰ। ਬਿਲਕੁਲ।
ਪੰਜਾਬ ਸਰਕਾਰ ਤੇ ਵੀ ਜਿਹੜਾ ਸਾਡੀਆਂ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਦਬਾਅ ਪਾਉਣਾ ਚਾਹੀਦਾ
ਹੂੰ।
ਤੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਵੀ ਦੋ ਬੋਤਲਾਂ ਘੱਟ ਪੀ ਲਿਓ, ਇਸ ਪਾਸੇ ਧਿਆਨ ਦਿਓ ਥੋੜ੍ਹਾ।
ਬਿਲਕੁਲ।